ਜੈ ਗੁਰਦੇਵ, ਧੰਨ ਗੁਰਦੇਵ ਜੀ। ਸੋ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਮਿਸ਼ਨ ਨੂੰ ਦੁਨੀਆ ਦੇ ਕੋਨੇ-ਕੋਨੇ ਵਿੱਚ ਪਹੁੰਚਾਉਣ ਦਾ ਜਿਨ੍ਹਾਂ ਨੇ ਆਪਣੇ ਜੀਵਨ ਦਾ ਸਵਾਸ ਸਵਾਸ ਸਮਾਜ ਦੇ ਲੇਖੇ ਲਗਾਇਆ, ਰਵਿਦਾਸੀਆ ਧਰਮ ਦੇ ਮਹਾਨ ਧਰਮ ਗੁਰੂ, ਰਵਿਦਾਸੀਆ ਸਮਾਜ ਦੇ ਮਹਾਨ ਪਿਤਾਮਾ ਸਤਿਗੁਰੂ ਨਿਰੰਜਨ ਦਾਸ ਮਹਾਰਾਜ ਜੀ ਦਾ ਅੱਜ ਚੁਰਾਸੀਵਾਂ ਜੋ ਜਨਮ ਦਿਹਾੜਾ ਸਮੁੱਚੀ ਮਾਨਵਤਾ ਬਹੁਤ ਹੀ ਜੋਸ਼ੋ ਖਰੋਸ਼ ਦੇ ਨਾਲ ਮਨਾ ਰਹੇ ਆ। ਔਰ ਅੱਜ ਦੁਨੀਆ ਦੇ ਕੋਨੇ-ਕੋਨੇ ਵਿੱਚ ਗੁਰੂ ਨਿਰੰਜਨ ਦਾਸ ਮਹਾਰਾਜ ਦਾ ਜਨਮ ਦਿਹਾੜਾ ਜਿਹੜਾ ਬਹੁਤ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ। ਅੱਜ ਦੇਖਦੇ ਆ ਕਿ ਜਿਵੇਂ ਪੂਰੇ ਦਾ ਪੂਰਾ ਰਵਿਦਾਸੀਆ ਸਮਾਜ ਡੇਰਾ ਬੱਲਾ ਵਿਖੇ ਪਹੁੰਚਿਆ ਹੋਵੇ ਔਰ ਇੰਨੀ ਖੁਸ਼ੀ ਆ ਸੰਗਤਾਂ ਦੇ ਵਿੱਚ, ਇੰਨਾ ਉਤਸ਼ਾਹ ਆ ਸੰਗਤਾਂ ਦੇ ਵਿੱਚ, ਔਰ ਥਾਂ ਥਾਂ ਸੰਗਤਾਂ ਨੇ ਲੰਗਰ ਲਗਾਏ, ਥਾਂ ਥਾਂ ਪ੍ਰਚਾਰ ਹੋ ਰਿਹਾ ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਦਾ। ਸੋ ਆਓ ਸਾਰੇ ਰਲ ਕੇ ਆਪਾਂ ਸਤਿਗੁਰੂ ਰਵਿਦਾਸ ਮਹਾਰਾਜ ਦੇ ਚਰਨਾਂ ਵਿੱਚ ਅਰਦਾਸਾਂ ਕਰੀਏ ਕਿ ਸਤਿਗੁਰੂ ਨਿਰੰਜਨ ਦਾਸ ਮਹਾਰਾਜ ਜੀ ਨੂੰ ਦੇਹ ਅਰੋਗਤਾ ਬਖਸ਼ਣ ਔਰ ਲੰਮੀਆਂ ਉਮਰਾਂ ਬਖਸ਼ਣ, ਤਾਂ ਜੋ ਦੁਨੀਆ ਦੇ ਕੋਨੇ-ਕੋਨੇ ਵਿੱਚ ਹੋਰ ਸਾਰੀ ਮਨੁੱਖਤਾ ਨੂੰ ਜਿਹੜਾ ਗੁਰੂ ਰਵਿਦਾਸ ਮਹਾਰਾਜ ਦੇ ਚਰਨਾਂ ਨਾਲ ਜੋੜ ਸਕਣ। ਔਰ ਆਓ ਸਾਰੇ ਮਿਲ ਕੇ ਆਪਾਂ ਅੰਮ੍ਰਿਤ ਬਾਣੀ ਦਾ ਪ੍ਰਕਾਸ਼ ਕਰੀਏ ਔਰ ਗੁ- ਰਵਿਦਾਸੀਆ ਧਰਮ ਅਪਣਾਈਏ ਔਰ Dera Sachkhand Ballan ਨਾਲ ਜੁੜ ਕੇ ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਦਾ ਵੱਧ ਤੋਂ ਵੱਧ ਪ੍ਰਚਾਰ ਪ੍ਰਸਾਰ ਕਰੀਏ ਔਰ ਰਵਿਦਾਸੀਆ ਧਰਮ ਨਾਲ ਜੁੜੀਏ ਜੀ। ਸੋ ਅਸੀਂ ਅਰਦਾਸ ਕਰਦੇ ਹਾਂ ਕਿ ਜਿੱਦਾਂ ਸੰਤ ਨਿਰੰਜਨ ਦਾਸ ਮਹਾਰਾਜ ਜੀ ਪੂਰੀ ਦੁਨੀਆ ਵਿੱਚ ਪ੍ਰਚਾਰ ਪ੍ਰਸਾਰ ਕਰਦੇ ਨੇ, ਸੋ ਨਾਲ ਦੀ ਨਾਲ ਉੱਥੇ ਜਿੰਨੇ ਰਵਿਦਾਸੀਆ ਸਮਾਜ ਦੇ ਹੋਰ ਵੀ ਸੰਤ ਮਹਾਂਪੁਰਸ਼ ਹੈ, ਉਹਨਾਂ ਦੇ ਚਰਨਾਂ 'ਚ ਵੀ ਬੇਨਤੀ ਕਰਦੇ ਹਾਂ ਕਿ ਆਓ ਸਾਰੇ ਮਿਲ ਕੇ ਆਪਾਂ ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਦਾ ਪ੍ਰਚਾਰ ਪ੍ਰਸਾਰ ਕਰੀਏ, ਤਾਂ ਜੋ ਰਵਿਦਾਸੀਆ ਧਰਮ ਜੋ ਸਮਾਜ ਸਾਰਾ ਇੱਕ ਇੱਕ ਪਲੇਟਫਾਰਮ ਤੇ ਇਕੱਠਾ ਹੋ ਸਕੇ ਔਰ ਸਾਡੇ ਸੰਤ ਮਹਾਂਪੁਰਸ਼ ਜਿੰਨੇ ਆ ਉਹ ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਕਾਂਸ਼ੀ ਦੀ ਧਰਤੀ ਨੂੰ ਆਪਾਂ ਨਤਮਸਤਕ ਹੋਈਏ। ਔਰ ਸਾਡਾ ਇੱਕੋ ਇੱਕ ਮੱਕਾ ਸਾਡਾ ਕਾਂਸ਼ੀ ਮੰਦਿਰ ਹੈ। ਸੋ ਸਾਡੇ ਸਾਰੇ ਸੰਤ ਸਮਾਜ ਦਾ ਵੀ ਫਰਜ਼ ਬਣਦਾ ਕਿ ਕਾਂਸ਼ੀ ਮੰਦਿਰ ਨਾਲ ਜੁੜ ਕੇ ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਦਾ ਪ੍ਰਚਾਰ ਪ੍ਰਸਾਰ ਕਰੀਏ ਜੀ। ਸੋ ਆਉਣ ਵਾਲਾ ਜੋ ਗੁਰਪੁਰਬ ਹੈ, ਛੇ ਸੌ ਉਣੰਜਵੇਂ ਤੋਂ ਬਾਅਦ ਦੋ ਹਜ਼ਾਰ ਸਤਾਈ ਦੇ ਵਿੱਚ ਛੇ ਸੌ ਪੰਜਾਹਵੀਂ ਜਯੰਤੀ ਗੁਰੂ ਰਵਿਦਾਸ ਮਹਾਰਾਜ ਦੀ ਆ ਰਹੀ ਹੈ। ਸੋ ਜਿੱਥੇ ਸਰਕਾਰਾਂ ਨੂੰ ਅਸੀਂ ਬੇਨਤੀ ਕਰਦੇ ਹਾਂ, ਉੱਥੇ ਨਾਲ ਦੀ ਨਾਲ ਸਾਰੇ ਸੰਤ ਸਮਾਜ ਨੂੰ ਵੀ ਬੇਨਤੀ ਕਰਦੇ ਹਾਂ ਕਿ ਛੇ ਸੌ ਪੰਜਾਹਵੀਂ ਜਯੰਤੀ ਜਿਹੜੀ ਬਹੁਤ ਵੱਡੇ ਪੱਧਰ ਤੇ ਇੱਕ ਵੱਖਰੇ ਤਰੀਕੇ ਦੇ ਨਾਲ ਮਨਾਈ ਜਾਵੇ, ਤਾਂ ਜੋ ਇੱਕ ਦੁਨੀਆ ਨੂੰ ਸੰਦੇਸ਼ ਜਾਵੇ ਕਿ ਜਿੱਥੇ ਰਵਿਦਾਸੀਆ ਸਮਾਜ ਇਕੱਠਾ ਹੈ, ਉੱਥੇ ਨਾਲ ਦੀ ਨਾਲ ਰਵਿਦਾਸੀਆ ਸਮਾਜ ਦੇ ਸੰਤ ਮਹਾਂਪੁਰਸ਼ ਵੀ ਸਾਰੇ ਇੱਕ ਪਲੇਟ
ਜੋ ਬੋਲੇ ਸੋ ਨਿਰਭੈ, ਜਗਤ ਰਵਿਦਾਸ ਮਹਾਰਾਜ ਕੀ ਜੈ। ਕਹਿੰਦੇ ਜਿੱਦਾਂ ਰੁੱਖਾਂ 'ਚੋਂ ਰੁੱਖ ਬਾਬਾ ਬੋਹੜ ਆ, ਬੋਹੜ ਦੀ ਉਮਰ ਜਿਹੜੀ ਆ ਲੱਖਾਂ ਨਹੀਂ ਕਰੋੜਾਂ ਸਾਲ ਦੀ ਹੋ ਜਾਂਦੀ ਆ। ਇਸੇ ਤਰ੍ਹਾਂ ਇਹ ਅਸੀਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨਾਂ 'ਚ ਬੇਨਤੀ ਅਰਦਾਸ ਕਰਦੇ ਹਾਂ ਕਿ ਧੰਨ ਧੰਨ ਜਗਤ ਗੁਰੂ ਸਤਿਗੁਰੂ ਸਵਾਮੀ ਨਿਰੰਜਨ ਦਾਸ ਮਹਾਰਾਜ ਜੀ ਦੀ ਜਿਹੜੀ ਆ ਲੰਬੀ ਲੰਬੀ ਉਮਰ ਕਰਨ ਔਰ ਇਸੇ ਤਰ੍ਹਾਂ ਹੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਉਸ ਮਿਸ਼ਨ ਨੂੰ ਜੋ ਧੰਨ ਧੰਨ ਜਗਤ ਗੁਰੂ ਰਵਿਦਾਸ ਮਹਾਰਾਜ ਜੀ ਦੀ ਅੰਮ੍ਰਿਤਮਈ ਬਾਣੀ ਨੂੰ ਘਰ ਘਰ ਪਹੁੰਚਾਉਣ ਦਾ ਜੋ ਉਹਨਾਂ ਨੇ ਜੁਮਾ ਚੱਕਿਆ ਹੈ, ਉਹ ਇਸੇ ਤਰ੍ਹਾਂ ਹੀ ਸਦੀਆਂ ਤੋਂ ਸਦੀਆਂ ਕਰਦੇ ਰਹਿਣ। ਅਸੀਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨਾਂ 'ਚ ਬੇਨਤੀ ਅਰਦਾਸ ਕਰਦੇ ਹਾਂ ਕਿ ਨਿਰੰਜਨ ਦਾਸ ਮਹਾਰਾਜ ਜੀ ਦੀ ਜੋ ਲੰਬੀ ਲੰਬੀ ਉਮਰ ਕਰਨ ਔਰ ਹਜ਼ਾਰਾਂ ਹੀ ਜੋ ਅੱਜ ਹਜੂਮ ਦੇਖਣ ਨੂੰ ਮਿਲਿਆ ਜੋ Dera Sachkhand Ballan ਵਿਖੇ, ਜਿੱਥੇ ਪੈਰ ਰੱਖਣ ਨੂੰ ਜਗ੍ਹਾ ਨਹੀਂ, ਉੱਥੇ ਲ- ਹਜ਼ਾਰਾਂ ਨਹੀਂ ਲੱਖਾਂ ਹੀ ਦੀ ਤਾਦਾਦ ਦੇ ਵਿੱਚ ਲੋਕਾਂ ਦੇ ਹੱਥਾਂ ਦੇ ਵਿੱਚ ਕੇਕ ਦੇਖੇ ਗਏ ਨੇ ਔਰ ਪਾਰਕਿੰਗ ਸਾਡੀ ਫੁੱਲ ਹੋ ਚੁੱਕੀ ਆ। ਪਾਰਕਿੰਗ 'ਚ ਗ- ਜਗ੍ਹਾ, ਗੱਡੀ ਲਾਉਣ ਨੂੰ ਜਗ੍ਹਾ ਨਹੀਂ ਹੈਗੀ। ਇਹੋ ਜਿਹੇ ਸੰਗਤ ਦਾ ਹਜੂਮ ਔਰ ਜੋ ਹਰ ਸਾਲ ਸਤਿਗੁਰ ਸਵਾਮੀ ਨਿਰੰਜਨ ਦਾਸ ਮਹਾਰਾਜ ਜੀ ਜਿੱਥੇ ਦੇਸ਼ ਦੀ ਵਿਦੇਸ਼ਾਂ ਦੀ ਧਰਤੀ ਦੇ ਉੱਪਰ ਅੰਮ੍ਰਿਤਮਈ ਬਾਣੀ ਦਾ ਪ੍ਰਚਾਰ ਪ੍ਰਸਾਰ ਕਰਦੇ ਨੇ, ਇਹ ਅੱਜ ਉਹ ਹਜੂਮ।